ਹਾਂਜੀ, ਕਿੱਦਾਂ ਸਾਰੇ? ਸਾਰੇ ਜਣੇ ਨਾ ਆਪਣੇ ਪੰਜਾਬ ਲਈ ਕਰੋ ਅਰਦਾਸ। ਤੁਹਾਨੂੰ ਪਤਾ ਹੀ ਆ ਵੀ ਪੰਜਾਬ ਹੁਣ ਇਸ ਵਕਤ ਹੜ੍ਹ ਦੀ ਮਾਰ ਹੇਠ ਆਇਆ ਹੋਇਆ। ਸਾਰੇ ਜਣੇ ਜ਼ਰੂਰ ਅਰਦਾਸ ਕਰੋ ਵਾਹਿਗੁਰੂ ਅੱਗੇ, ਇਹ ਦੁੱਖ ਦੀ ਘੜੀ ਆ ਨਾ, ਇਹ ਲੰਘ ਜਾਵੇ। ਮੀਂਹ ਵੀ ਹੁਣ ਪੂਰੇ ਜ਼ੋਰ ਗੱਲ ਪੈ ਰਿਹਾ, ਚੌਵੀ ਘੰਟੇ ਹੋ ਗਏ ਮੀਂਹ ਪੈਂਦੇ ਨੂੰ। ਕਰਨ ਵਾਹਿਗੁਰੂ ਕਿਰਪਾ। ਜਿਹੜੀ ਨਾ ਆਹ ਝੜੀ ਲੱਗੀ ਆ ਰਾਤ, ਇਹਨੇ ਤਾਂ ਸਾਡੇ ਖੇਤ ਤੱਕ ਵੀ ਐਨ ਪਾਣੀ ਪਾਣੀ ਕਰਤਾ। ਪਹਿਲਾਂ ਨਹੀਂ ਥਾ ਉਰੇ ਆਇਆ ਦੋਸ਼ੀ ਮਾਜਰੇ। ਸਾਡੇ ਖੇਤ 'ਚ ਵੀ ਆਹ ਚਾਰ ਚਾਰ ਫੁੱਟ ਪਾਣੀ ਖੜਾ। ਜੀਰੀ ਐਨ ਨਿਸਰੀ ਹੋਈ ਆ, ਪੱਕੀ ਹੋਈ ਆ। ਪਰ ਜੇ ਦੇਖੀਏ ਉਹ ਜਿਹੜਾ ਉੱਧਰ ਨੁਕਸਾਨ ਹੋਇਆ, ਉਹਦੇ ਸਾਹਮਣੇ ਸਾਡਾ ਤਾਂ ਕੁਝ ਵੀ ਨਹੀਂ। ਪਰ ਫਸਲ ਤਾਂ ਫਸਲ ਹੀ ਹੁੰਦੀ ਆ, ਠੀਕ ਆ ਨਾ। ਇੱਕ ਸਕੂਲ ਵਿੱਚ ਪੈਣੇ ਕਰਕੇ ਐਨ ਉਹਦੇ ਵਹਾਅ ਦੇ ਵਿੱਚ ਜਿੱਥੇ ਨੂੰ ਚੱਲ ਰਹੀ ਸੀ ਡਰੇਨ, ਇਹ ਸਾਰਾ ਇਹ ਬਾਰਾਂ ਪੰਦਰਾਂ ਕਿੱਲੇ ਸਾਰੇ ਡੁੱਬਣੇ ਅੱਜ। ਬਹੁਤ ਜ਼ਿਆਦਾ ਉਰੇ ਵੀ ਬੁਰਾ ਹਾਲ ਆ। ਉਹ ਜਿੱਥੇ ਤੱਕ ਦਿਖਦਾ ਪਾਣੀ ਪਾਣੀ ਚਮਕਦਾ ਉਹ ਪਰਾਂ ਤੱਕ। ਸਹੀ ਗੱਲ ਆ, ਪੰਜਾਬ ਨੂੰ ਨਾ ਲੋੜ ਦਾ ਪਾਣੀ ਨਹੀਂ ਮਿਲਿਆ ਕਦੇ ਵੀ, ਆਫਤ ਦਾ ਹੀ ਪਾਣੀ ਮਿਲਿਆ। ਰਾਤ ਨਾ ਉਹ ਬੰਦਾ ਦੱਸਦਾ ਜਿਹੜਾ ਨਦੀ ਪੁਲ ਬਣਾ ਰਿਹਾ ਠੇਕੇਦਾਰ, ਕਹਿੰਦਾ ਵੀ ਉਰੇ ਨਾ ਨਦੀ ਇੱਥੇ ਤੱਕ ਚੱਲ ਲਈ ਜਿੱਥੇ ਤੱਕ ਆਹ ਟਾਹਲੀ ਆ, ਆਹ ਦਰਖਤ ਆ ਜਿੱਥੇ ਤੱਕ ਆ, ਜੀਰੀ ਦੀ ਵੀ ਨਾਸ ਮਾਰਿਆ ਪਿਆ ਉੱਪਰ ਤੇ। ਹੁਣ ਤਾਂ ਪਿੱਛੇ ਵਿੱਚ ਚੱਲ ਰਹੀ, ਹੁਣ ਪਾਣੀ ਕਹਿੰਦਾ ਵੀ ਹੁਣ ਸਵੇਰੇ ਘਟ ਗਿਆ, ਰਾਤੀ ਪਾਣੀ ਬਹੁਤ ਉਹ ਤੱਕ ਖੜਾ ਪਾਣੀ। ਤੇ ਉਹ ਦੇਖੋ ਸਿਸਵਾਂ ਨਦੀ ਨਾ ਹੁਣ ਵੀ ਵਿੱਚ ਵਿੱਚ ਐਨ ਫੁੱਲ ਚੱਲ ਰਹੀ ਹੈ। ਦੇਖੋ, ਇਹ ਕੋਈ ਮੈਂ ਪੈਨਿਕ ਨਹੀਂ ਕਰ ਰਿਹਾ ਕਿਸੇ ਨੂੰ, ਪਰ ਫਿਰ ਵੀ ਜੋ ਹਾਲਾਤ ਹੈਗੇ ਉਹ ਦੇਖਣੇ ਦਿਖਾਉਣੇ ਚਾਹੀਦੇ ਆ। ਦੇਖੋ ਆ ਇਹ ਜੀਰੀ ਦਾ ਰਾਤ ਨਾਸ ਮਾਰਤਾ, ਐ ਵਿੱਚ ਪੂਰੀ ਚੱਲ ਰਹੀ ਹੈ। ਗੁੱਜਰਾਂ ਨੇ ਵੀ ਸਮਝਦਾਰੀ ਵਰਤੀ, ਜਿਹੜੇ ਨਦੀ 'ਚ ਰਹਿੰਦੇ ਆ, ਆਪਣੇ ਡੰਗਰ ਬਾਹਰ ਉੱਚੀ ਜਗ੍ਹਾ ਲਿਆਂਦੇ। ਠੀਕ ਆ, ਬਚਾਓ 'ਚ ਬਚਾਓ ਆ, ਪਾਣੀ ਦਾ ਕਿਆ ਪਤਾ ਕਿੱਧਰ ਮੂੰਹ ਕਰ ਲੈਣਾ। ਆਹ ਸਾਰੇ ਚ ਰਾਤ ਉਰੇ ਤੱਕ ਪਾਣੀ ਘੁੰਮਿਆ ਹੋਇਆ ਨਦੀ ਦਾ, ਉਹ ਪਾਣੀ ਖੜਾ। ਜਿਹੜੀ ਸਾਡੀ ਭਾਖੜਾ ਨਹਿਰ ਆ ਨਾ ਲੰਘਦੀ ਸਾਡੇ ਕੋਲ ਨੂੰ, ਇਹਦੇ 'ਚ ਵੀ ਐਨ ਪੂਰਾ ਮਿੱਟੀ ਰੰਗਾ ਪਾਣੀ ਆ ਰਿਹਾ। ਉਹ ਅੱਗੇ ਨਾਲੋਂ ਘਟੀ ਹੋਈ ਆ ਥੋੜ੍ਹੀ ਜਿਹੀ, ਇਹ ਲਗਭਗ ਤਿੰਨ ਚਾਰ ਫੁੱਟ ਨਹਿਰ ਘਟਾ ਦਿੱਤੀ।
ਜਿਹੜਾ ਸਾਡੇ ਅੱਜ ਗੁਰੂ ਘਰ 'ਚ ਇਕੱਠ ਹੋਇਆ ਸੀਗਾ ਹੜ੍ਹ ਪੀੜਤਾਂ ਦੀ ਮਦਦ ਵਾਸਤੇ, ਉਹਦੇ ਵਿੱਚ ਇਹ ਫੈਸਲਾ ਕਰਿਆ ਪੰਚਾਇਤ ਨੇ ਔਰ ਪਿੰਡ ਦੇ ਮੋਤਬਰਾਂ ਨੇ ਵੀ ਜ਼ਿਮੀਂਦਾਰ ਜਿਹੜੇ ਘਰ ਆ ਉਹਨਾਂ ਪਰ ਹੈਗਾ ਦੋ ਹਜ਼ਾਰ ਰੁਪਈਆ, ਉਹਦੇ ਉੱਪਰ ਸਰਦਾ ਅਗਲੇ ਦੀ, ਵੱਧ ਤੇ ਵੱਧ ਦੇ ਸਕਦਾ, ਅਤੇ ਕਣਕ ਕੱਟਾ ਜੋ ਵੀ ਦੇਣਾ ਅਗਲੇ ਨੇ, ਅਤੇ ਜਿਹੜਾ ਹੋਰ ਭਾਈਚਾਰਾ ਆਪਣਾ ਉਹ ਜੋ ਸਰਦਾ ਉਹਨਾਂ ਦੀ ਦੇ ਸਕਦਾ। ਪੰਜ ਤਰੀਕ ਨੂੰ ਸਵੇਰੇ ਸਾਝਰੇ ਸਵੇਰੇ ਸਾਢੇ ਕੁ ਅੱਠ ਵਜੇ ਗੁਰੂ ਘਰ ਚੋਂ ਕਰਕੇ ਅਰਦਾਸ ਪਿੰਡ 'ਚ ਟਰਾਲੀ ਲੈ ਕੇ ਘੁੰਮਾਂਗੇ, ਜਿਹਨੇ ਜੋ ਦੇਣਾ ਆਪਣਾ ਸਮਾਨ ਪੱਤਾ ਦੇ ਸਕਦਾ। ਬਾਕੀ ਐਨ ਆਰ ਆਈ ਵੀਰਾਂ ਨੂੰ ਵੀ ਬੇਨਤੀ ਵੀ ਜ਼ਰੂਰ ਮਦਦ ਕਰੀਏ ਆਪਾਂ ਉਹਨਾਂ ਦੀ ਸਾਰੇ ਜਣੇ। ਬਾਕੀ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਸਤਿ ਸ਼੍ਰੀ ਅਕਾਲ ਜੀ।